ਕੁਕ੍ਰਿਤ ਕਰਮ ਜੇ ਜਗ ਮੈਂ ਕਰਹੀ, ਨਾਮ ਅਸੁਰ ਤਿਨ ਕੋ ਸਭ ਧਰਹੀ। ਬਹੁ ਬਿਥਾਰ ਕਹਿ ਲੱਗੈ ਬਖਾਨੀਅਤ, ਗ੍ਰੰਥ ਬਢਨ ਤੇ ਅਤ ਡਰ ਮਾਨੀਅਤ। ਤਿਨ ਤੇ ਹੋਤ ਬਹੁਤ ਨਿਰਪ ਆਏ, ਦਛ ਪ੍ਰਜਾਪਤ ਜਿਨ ਉਪਜਾਏ। 10 ਸਹੰਸਰ ਤਿਹ ਗ੍ਰਹਿ ਭਈ ਕੰਨਿਆ, ਜਿਹ ਸਮਾਨ ਕਹਿ ਲੱਗੈ ਨ ਅੰਨਿਆ। ਕਾਲ ਕਿਰਿਆ ਐਸੀ ਤਹ ਭਈ, ਤੇ ਸਭ ਵਿਆਹ ਨਰੇਸਨ ਦਈ। ਦੋਹਰਾ। ਬਨਤਾ ਕਦਰੂ ਦਿਤ ਅਦਿਤ, ਏਰਿਖ ਬਰੀ ਬਨਾਏ।
ਬੱਬੇ ਨੂੰ ਸਿਆਰੀ ਤਾਂ ਨਹੀਂ ਭਾਈ? ਹਾਂ, ਬੱਬੇ ਨੂੰ ਲਾ ਦੇ, ਲਾ ਦੇ, ਲਾ ਦੇ।
ਬਿਨਤਾ।
ਹਾਂ। ਹਾਂਜੀ, ਬੱਬੇ ਨੂੰ ਸਿਆਰੀ ਲਾ ਲਓ।
ਦੋਹਰਾ। ਬਿਨਤਾ ਕਦਰੂ ਦਿਤ ਅਦਿਤ, ਏਰਿਖ ਬਰੀ ਬਨਾਏ। ਨਾਗ ਨਾਗ ਰਿਪ ਦੇਵ ਸਭ, ਦਈਤ ਲਏ ਉਪਜਾਏ। ਚੌਪਈ। ਤਾਤੇ ਸੂਰਜ ਰੂਪ ਕੋ ਧਰਾ, ਜਾਤੇ ਬੰਸ ਪਰਚੁਰ ਰਵ ਕਰਾ। ਜੋ ਤਿਨ ਕੇ ਕਹਿ ਨਾਮ ਸੁਨਾਊ, ਕਥਾ ਬਢਨ ਤੇ ਅਧਿਕ ਡਰਾਊ। ਤਿਨ ਕੇ ਬੰਸ ਬਿਖੈ ਰਗ ਭਇਓ, ਰਗ ਬੰਸਹਿ ਜਿਹ ਜਗਹਿ ਚੱਲਿਓ। ਤਾਤੇ ਪੁੱਤਰ ਹੋਤ ਭਇਓ ਅਜ ਬਰ, ਮਹਾਰਥੀ ਅਰ ਮਹਾ ਧਨੁਰਧਰ। ਜਬ ਤਿਨ ਭੇਸ ਜੋਗ ਕੋ ਲਇਓ, ਰਾਜਪਾਟ ਦਸਰਥ ਕੋ ਦਇਓ। ਹੋਤ ਭਇਓ ਵਹਿ ਮਹਾ ਧਨੁਰਧਰ। ਤੀਨ ਤ੍ਰਿਆਨ ਬਰਾ ਜਿਹ ਰੁਚ ਕਰ, ਪ੍ਰਥਮ ਜਇਓ ਤਿਹ ਰਾਮ ਕੁਮਾਰਾ, ਭਰਤ ਲਛਮਨ ਸੱਤਰ ਬਿਦਾਰਾ।
ਬੇਦਾਰਾ, ਬੱਬਾ ਥੋੜ੍ਹਾ ਜਿਹਾ ਅੱਡ ਕਰਨਾ ਵੀ। ਬੇਦਾਰਾ ਦੂਸਰੀ ਇਸਤਰੀ ਤੋਂ।
ਭਰਤ ਲਛਮਨ ਸੱਤਰ ਬਿਦਾਰਾ। ਬਹੁਤ ਕਾਲ ਤਿਨ ਰਾਜ ਕਮਾਇਓ, ਕਾਲ ਪਾਏ ਸੁਰਪੁਰਹਿ ਸਿਧਾਇਓ। ਸੀ ਸੁਤ ਬਹੁਰ ਭਏ ਦੋਇ ਰਾਜਾ, ਰਾਜਪਾਟ ਉਨਹੀ ਕੋ ਛਾਜਾ। ਰਾਜਪਾਟ ਉਨਹੀ ਕੋ ਛਾਜਾ। ਮਦਰ ਦੇਸ ਐਸਵਰਜ ਬਰੀ ਜਬ।
ਏਸਵਰਜਾ ਇਕੱਠਾ।
ਐਸਵਰਜਾ।
ਏਸਵਰਜਾ।
ਜੱਜੇ ਨੂੰ ਕੰਨਾ ਹੋਊਗਾ?
ਹਾਂ, ਹਾਂ।
ਉਧਰ ਹੈ ਨਹੀਂ ਕੰਨਾ।
ਇੱਥੇ ਕਰਾਇਆ ਹੋਇਆ ਵੀ ਤੁਹਾਡੇ ਜੱਜੇ ਨੂੰ ਕੰਨਾ।
ਮਦਰ ਦੇਸ ਏਸਵਰਜਾ ਬਰੀ ਜਬ, ਭਾਂਤ ਭਾਂਤ ਕੇ ਜੱਗ ਕੀਏ ਤਬ। ਤਹੀ ਤਿਨੈ ਬਾਂਧੇ ਦੋਇ ਪੁਰਵਾ, ਏਕ ਕਸੂਰ ਦੁਤੀ ਲਾਹੌਰਵਾ। ਅਧਿਕਪੁਰੀ ਤੇ ਦੋ ਬਿਰਾਜੀ, ਨਿਰਖ ਲੰਕ ਅਮਰਾਵਤ ਲਾਜੀ। ਬਹੁਤ ਕਾਲ ਤਿਨ ਰਾਜ ਕਮਾਇਓ, ਜਾਲ ਕਾਲ ਤੇ ਅੰਤ ਫਸਾਇਓ। ਤਿਨ ਤੇ ਪੁੱਤਰ ਪੌਤਰ ਜੇ ਵਏ, ਰਾਜ ਕਰਤ ਇਹ ਜਗ ਕੋ ਭਏ। ਕਹਾਂ ਲੱਗੇ ਤੇ ਬਰਨ ਸੁਨਾਊ, ਤਿਨ ਕੇ ਨਾਮ ਨਾ ਸੰਖਿਆ ਪਾਊ। ਹੋਤ ਚਹੁ ਜੁਗ ਮੈਂ ਜੇ ਆਏ, ਤਿਨ ਕੇ ਨਾਮ ਨਾ ਜਾਤ ਗਨਾਏ। ਜੋ ਅਬ ਤਉ ਕਿਰਪਾ ਬਲ ਪਾਊ, ਨਾਮ ਜਥਾ ਮਤ ਭਾਖ ਸੁਨਾਊ। ਕਾਲਕੇਤ ਅਰ ਕਾਲ ਰਾਏ ਭਨ, ਜਿਨ ਤੇ ਭਏ ਪੁੱਤਰ ਘਰ ਅਨਗਨ।
ਕਾਲ ਕੇਤ ਭਇਓ ਬਲੀ ਅਪਾਰਾ, ਕਾਲ ਰਾਏ ਜਿਨ ਨਗਰ ਨਿਕਾਰਾ। ਭਾਜ ਸਨੌੜ ਦੇਸ ਤੇ ਗਏ, ਤਹੀ ਭੂਪ ਜਾ ਵਿਆਹਤ ਭਏ।
ਭੂਪਜਾ ਪਾਠ ਵੀਰ ਇਕੱਠਾ ਹੈ, ਰਾਜੇ ਦੀ ਲੜਕੀ।
ਇੱਥੇ ਅੱਡ ਕੀਤਾ।
ਭੂਪਜਾ ਇਕੱਠਾ ਕਰ ਲਿਓ, ਜੱਜਾ ਅੱਡ ਕੀਤਾ ਹੋਇਆ ਇੱਥੇ।
ਹਾਂਜੀ।
ਭੂਪਜਾ।
ਤਹੀ ਭੂਪ ਜਾ ਵਿਆਹਤ ਭਏ।
ਪੁੱਤ ਰਾਜੇ ਦੀ ਜਾਈ, ਭੂਪਜਾ ਲੜਕੀ ਨੂੰ, ਰਾਜਪੁੱਤਰੀ ਨੂੰ ਕਹਿੰਦੇ।
ਤੇ ਤੇ ਪੁੱਤਰ ਭਇਓ ਜੋ ਧਾਮਾ, ਸੋਢੀ ਰਾਏ ਧਰਾ ਤਿਹ ਨਾਮਾ। ਬੰਸ ਸਨੌੜ ਤਾ ਦਿਨ ਤੇ ਥੀਆ।
ਤੱਤੇ ਨੂੰ ਕਰਨਾ ਹੈ?
ਨਹੀਂ।
ਤਦਨ।
ਤਦਨ ਇਕੱਠਾ ਹੋ ਗਿਆ।
ਤਦਨ ਪਾਠ ਇਕੱਠਾ, ਤਿਸ ਦਿਨ।
ਬੰਸ ਸਨੌੜ ਤਦਨ ਤੇ ਥੀਆ।